ਇਹ ਕਹਾਣੀ ਬਹੁਤ ਹੀ ਜ਼ਿਆਦਾ ਲੰਬੀ ਆ, ਅੱਗੇ ਵੀ ਹਾਲੇ ਬਹੁਤ ਸਾਰੇ ਐਪੀਸੋਡ ਆਉਣਗੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਕਿਰਦਾਰ ਆਉਣਗੇ, ਅਲੱਗ-ਅਲੱਗ ਕਹਾਣੀਆਂ ਆਉਣਗੀਆਂ। ਇਸ ਤਰ੍ਹਾਂ ਦਾ ਕਿਹੜਾ ਕਾਂਡ, ਇਹ ਇਕੱਲਾ ਬੰਦਾ ਇਕੱਲਾ ਨਹੀਂ, ਅਸਲ ਦੇ ਵਿੱਚ ਦੁਨੀਆ ਦੇ ਬਹੁਤ ਸਾਰੇ ਅਮੀਰ, ਤਾਕਤਵਰ ਤੇ ਮਸ਼ਹੂਰ ਇਨਸਾਨ ਇਹਦੇ ਨਾਲ ਰਲ ਕੇ ਇਹ ਸਭ ਕੁਝ ਕੀਤਾ। ਫਲੋਰੀਡਾ ਤੋਂ ਪਾਮ ਬੀਚ ਤੱਕ ਦੀ 3 ਘੰਟੇ ਦੀ ਫਲਾਈਟ ਆ। ਜੈਫਰੀ ਐਪਸਟੀਨ ਇਸ ਆਈਲੈਂਡ ਨੂੰ ਖਰੀਦ ਲੈਂਦਾ ਤੇ ਉਸ ਤੋਂ ਬਾਅਦ ਇਹਦਾ ਨਾਮ ਰੱਖਦਾ Saint James Island. Saint James Island ਦੇ ਵਿੱਚ ਅਗਲੇ 2 ਦਹਾਕਿਆਂ ਤੱਕ ਜਿਹੜਾ ਵੀ ਕੁਝ ਕੀਤਾ ਜਾਊਗਾ, ਬਿਲਕੁਲ ਛੋਟੀ ਉਮਰ ਦੀਆਂ ਬੱਚੀਆਂ ਦੇ ਨਾਲ, ਉਹ ਭੂਤਾਂ ਵੱਲੋਂ ਨਹੀਂ, ਜਿਉਂਦੇ ਜਾਗਦੇ ਇਨਸਾਨਾਂ ਦੇ ਵੱਲੋਂ ਕੀਤਾ ਜਾਊਗਾ। ਤਾਂ ਜੈਫਰੀ ਐਪਸਟੀਨ ਇਹ ਸਾਰੀ ਚੀਜ਼ ਨੂੰ ਸਾਫ਼ ਕਰਵਾਉਣ ਤੋਂ ਬਾਅਦ 40-40 ਫੁੱਟ ਉੱਚੇ ਪਾਮ ਦੇ ਟਰੀਜ਼ ਉੱਥੇ ਲਵਾ ਦਿੰਦਾ। ਇੱਕ ਪੂਰੀ ਤਰ੍ਹਾਂ ਦੇ ਨਾਲ ਬਹੁਤ ਵੱਡੇ ਇੱਕ ਆਲੀਸ਼ਾਨ ਮਹਿਲ ਦੇ ਵਿੱਚ ਇਹਨੂੰ ਬਦਲਿਆ ਜਾਂਦਾ। ਜਦੋਂ ਵੀ ਇੱਥੇ ਕੋਈ ਵੀ ਗੈਸਟ ਆਉਂਦਾ ਵਾ ਇਸ ਆਈਲੈਂਡ ਦੇ ਅੰਦਰ, ਦੁਨੀਆ ਦਾ ਕੋਈ ਬਹੁਤ ਹੀ ਜ਼ਿਆਦਾ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਹੋ ਸਕਦਾ, ਅਮਰੀਕਾ ਦੀ ਕਿਸੇ ਸਟੇਟ ਦਾ ਗਵਰਨਰ ਹੋ ਸਕਦਾ, ਕਰਮਚਾਰੀਆਂ ਨੂੰ ਇੱਕ ਸਖਤ ਹਦਾਇਤ ਦਿੱਤੀ ਗਈ ਹੁੰਦੀ ਆ, ਜਦੋਂ ਵੀ ਕੋਈ ਗੈਸਟ ਇੱਥੇ ਆਵੇ ਤੁਸੀਂ ਦਿਖਣੇ ਤੱਕ ਨਹੀਂ ਚਾਹੀਦੇ। ਤੇ ਜਿਹੜੇ ਇਹ ਸਾਰੇ ਆਈਲੈਂਡ ਦੇ ਭੇਤੀ ਹੁੰਦੇ ਆ, ਉਹ ਇਹ ਦੱਸਦੇ ਆ ਕਿ ਇਹ ਬਿਲਡਿੰਗ ਹੈ ਜੈਫਰੀ ਐਪਸਟੀਨ ਦਾ ਆਪਣਾ ਮੰਦਰ। ਈਵਨ ਕੁਝ ਲੋਕ ਇੱਥੋਂ ਤੱਕ ਕਹਿੰਦੇ ਆ ਕਿ ਇਹੀ ਸਾਰੀਆਂ ਛੋਟੀ ਉਮਰ ਦੀਆਂ ਬੱਚੀਆਂ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਅੱਜ ਲਾਪਤਾ ਹੋ ਗਈਆਂ, ਉਹਨਾਂ ਦੀ ਜੈਫਰੀ ਐਪਸਟੀਨ ਇਸ ਮੰਦਰ ਦੇ ਅੰਦਰ ਮਨੁੱਖੀ ਬਲੀ ਵੀ ਦਿੰਦਾ ਸੀ। ਇਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਬੱਚੀਆਂ ਹੁੰਦੀਆਂ ਸੀ, ਉਹ ਹਾਲੇ ਤੱਕ ਵੀ ਆਪਣੀ ਸਕੂਲ ਯੂਨੀਫਾਰਮ ਦੇ ਵਿੱਚ ਹੀ ਹੁੰਦੀਆਂ ਸੀ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਨੂੰ ਅਲੱਗ-ਅਲੱਗ ਦੁਨੀਆ ਦੇ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਤਾਕਤਵਰ ਲੋਕਾਂ ਦੇ ਕੋਲੇ ਭੇਜਿਆ ਜਾਂਦਾ ਸੀ ਤੇ ਉਹਨਾਂ ਦੇ ਵਿੱਚੋਂ ਕੁਝ ਲੋਕਾਂ ਦੇ ਨਾਮ ਵੀ ਲਵਾਂਗੇ ਆਪਣੇ ਅਗਲੇ ਵੀਡੀਓ ਦੇ ਵਿੱਚ, ਪਰ ਬਿਲਕੁਲ ਨਾਲ ਸਬੂਤਾਂ ਦੇ। ਬਹੁਤ ਸਾਰੀਆਂ ਉਹ ਵਾਲੀਆਂ ਲੜਕੀਆਂ ਅਗਲੇ ਵੀਡੀਓ ਦੇ ਵਿੱਚ ਸਾਹਮਣੇ ਆਉਣਗੀਆਂ, ਨਾਲ ਸਾਹਮਣੇ ਆਉਣਗੇ ਉਹਨਾਂ ਦੇ ਵਕੀਲ। ਕੁਝ ਲੜਕੀਆਂ ਇਸ ਤਰ੍ਹਾਂ ਦੀਆਂ ਸੀ ਜਿਹੜੀਆਂ ਜੈਫਰੀ ਐਪਸਟੀਨ ਦੇ ਲਈ ਇਹ ਬਲੈਕਮੇਲਿੰਗ ਵਾਲਾ ਤੇ ਜਾਂ ਫਿਰ ਕਹਿ ਲਓ ਵੀਡੀਓ ਨਾਲ ਦੀ ਨਾਲ ਬਣਾਉਣ ਵਾਲਾ ਕੰਮ ਵੀ ਕਰਦੀਆਂ ਸੀ। ਹੁਣ ਇਸ ਆਈਲੈਂਡ ਦੇ ਉੱਪਰ ਜੋ ਕੁਝ ਵੀ ਹੋ ਰਿਹਾ ਸੀ, ਇਹਦੇ ਬਾਰੇ ਦੇ ਵਿੱਚ ਅਮਰੀਕਾ ਦੇ ਵੱਡੇ ਲੀਡਰਾਂ ਨੂੰ, ਉੱਥੋਂ ਦੀ ਲੋਕਲ ਪੁਲਿਸ ਨੂੰ ਕਿੰਨਾ ਕੁ ਜ਼ਿਆਦਾ ਪਤਾ ਸੀ, ਇਹਦੇ ਬਾਰੇ ਚ ਸਮਝਣ ਦੇ ਲਈ ਆਪਾਂ ਨੂੰ ਕੋਈ ਜ਼ਿਆਦਾ ਦਿਮਾਗ ਲਾਉਣ ਦੀ ਲੋੜ ਨਹੀਂ ਪੈਂਦੀ। ਪਾਮ ਬੀਚ ਦੇ ਉੱਪਰ ਲੋਕਲ ਪੁਲਿਸ 15 ਸਾਲ ਦੀ ਲੜਕੀ ਨੂੰ ਰੋਕਦੀ ਆ। ਇਹ 15 ਸਾਲ ਦੀ ਲੜਕੀ ਪੁਲਿਸ ਵਾਲਿਆਂ ਨੂੰ ਇਹ ਦੱਸਦੀ ਆ ਕਿ ਕਿਵੇਂ ਉਹਨੂੰ ਪੈਸੇ ਦੇ ਲਾਲਚ ਦੇ ਵਿੱਚ ਇਸ ਆਈਲੈਂਡ ਦੇ ਉੱਪਰ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਉਹ ਜੈਫਰੀ ਐਪਸਟੀਨ ਦੀ ਕਾਮ ਵਾਸਨਾ ਦਾ ਲਗਾਤਾਰ ਸ਼ਿਕਾਰ ਹੋ ਰਹੀ ਆ। ਤੇ ਸਿਰਫ ਉਹੀ ਨਹੀਂ, ਉਹਦੇ ਵਰਗੀਆਂ ਹੋਰ ਪਤਾ ਹੀ ਨਹੀਂ ਕਿੰਨੀਆਂ ਸੈਂਕੜੇ ਲੜਕੀਆਂ ਨੇ ਜਿਹੜੀਆਂ ਬਿਲਕੁਲ ਇਸੇ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੀਆਂ ਨੇ। ਆਪਣੇ ਅਗਲੇ ਕਿਸੇ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਵਿੱਚੋਂ ਕੁਝ ਇੱਕ ਲੜਕੀਆਂ ਦੇ ਵੀ ਵੀਡੀਓ ਦੇਖਾਂਗੇ, ਉਹਨਾਂ ਦੀ ਇੰਟਰਵਿਊਜ਼ ਦੇਖਾਂਗੇ ਅਮਰੀਕਾ ਦੇ ਬਹੁਤ ਵੱਡੇ ਚੈਨਲਸ ਦੇ ਉੱਪਰ। ਇਹ ਚੀਜ਼ ਮੈਂ ਇੱਥੇ ਤਾਂ ਬੋਲ ਰਿਹਾ ਕਿਉਂਕਿ ਤੁਹਾਡੇ ਵਿੱਚ ਸੁਣਨ ਵਾਲੇ ਕੁਝ ਦੋਸਤਾਂ ਨੂੰ ਇਹ ਨਾ ਲੱਗੇ ਕਿ ਇਹ ਸਿਰਫ ਕਹੀਆਂ ਸੁਣੀਆਂ ਕਹਾਣੀਆਂ ਨੇ। ਅਗਲੇ ਵੀਡੀਓਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਸਾਹਮਣੇ ਆਉਣੇ ਸ਼ੁਰੂ ਹੋਣਗੇ।